ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ ਤੇ ਛੋਟਿਆਂ ਨੂੰ ਬਹੁਤ ਬਹੁਤ ਪਿਆਰ। ਅੱਜ ਮੈਂ ਤੁਹਾਨੂੰ ਲੱਗੀ ਆਂ ਮਿੱਸੀਆਂ ਰੋਟੀਆਂ ਪਕਾ ਕੇ ਦੱਸਣ, ਕਿਉਂਕਿ ਮੇਰੇ ਬੱਚੇ ਆਏ ਸੀ ਅੰਮ੍ਰਿਤਸਰੋਂ ਤੇ ਹੁਣ ਜਾਣ ਲੱਗੇ ਤੇ ਮੈਨੂੰ ਕਹਿੰਦੇ ਆ ਵੀ ਮੰਮੀ, ਸਾਨੂੰ ਮਿੱਸੀਆਂ ਰੋਟੀਆਂ ਪਕਾ ਕੇ ਦੇ। ਮੈਂ ਕਿਹਾ ਬਾਹਰ ਗਰਮੀ ਤੇ ਬੜੀ, ਧੁੱਪ ਬਹੁਤ ਜ਼ਿਆਦਾ ਹੈ। ਨਹੀਂ, ਅਸੀਂ ਖਾਣੀਆਂ, ਮਿੱਸੀਆਂ ਰੋਟੀਆਂ ਹੀ ਖਾਣੀਆਂ ਵਾ। ਹੁਣ ਆ ਮੈਂ ਕਿਹਾ ਚੱਲ ਤੁਹਾਨੂੰ ਪਕਾ ਦਿੰਦੀ ਥੋੜੇ ਦੋ ਚਾਰ। ਤੰਦੂਰ ਇਹਨਾਂ ਉੱਥੋਂ ਅੰਮ੍ਰਿਤਸਰੋਂ ਲੈ ਆਂਦਾ ਸੀਗਾ। ਇੰਨਾ ਕੁ ਵੇਸਣ ਲਿਆ ਸੀਗਾ, ਆਹ ਪੰਜ ਛੇ ਰੋਟੀਆਂ ਪਕਾਉਣੀਆਂ ਆਪਾਂ। ਤੇ ਇੱਕ ਮੈਂ ਪਿਆਜ਼ ਲਿਆ ਵਾ ਆਹ, ਤੇ ਪਿਆਜ਼ ਕੱਟ ਕੇ ਬਰੀਕ ਬਰੀਕ ਆਹ ਮੈਂ ਪਿਆਜ਼ ਪਾ ਦੇਣ ਲੱਗੀ ਆ। ਇਸ ਤਰ੍ਹਾਂ ਬਰੀਕ ਬਰੀਕ ਵਿੱਚ ਪਿਆਜ਼ ਪਾਉਂਦੇ ਆ ਆਪਾਂ। ਆਹ ਤਿੰਨ ਕੁ ਮੈਂ ਹਰੀਆਂ ਮਿਰਚਾਂ ਲਈਆਂ ਛੋਟੀਆਂ ਛੋਟੀਆਂ। ਮੈਂ ਕਿਹਾ ਬਹੁਤੀ ਆ ਨਾ ਇਹ ਵੀ ਕੌੜੀ ਨਾ ਰੋਟੀ ਹੋ ਜਵੇ। ਤੇ ਲੂਣ ਮੈਂ ਹਿਸਾਬ ਦੇ ਨਾਲ ਪਾ ਲਿਆ ਵਾ, ਹੈਂ। ਤੇ ਜਿੰਨਾ ਕੁ ਤੁਹਾਨੂੰ ਤੁਸੀਂ ਚਾਹੁੰਦੇ ਜੋ ਕਿ ਕਿੰਨਾ ਕੁ, ਕਈ ਜ਼ਿਆਦਾ ਖਾਂਦੇ, ਕਈ ਥੋੜਾ ਖਾਂਦੇ ਲੂਣ, ਤੇ ਮੈਂ ਆਪਦੇ ਹਿਸਾਬ ਦੇ ਨਾਲ ਲੂਣ ਥੋੜਾ ਜਿਹਾ ਚਮਚਾ ਕੁ ਪਾ ਲਿਆ ਵਾ। ਤੇ ਹੁਣ ਆਪਾਂ ਮਿੱਸੀਆਂ ਰੋਟੀਆਂ ਮੈਂ ਤੁਹਾਨੂੰ ਪਕਾ ਕੇ ਦੱਸਦੀ ਆ। ਦਹੀਂ ਦੇ ਨਾਲ ਬਟਰ ਪਾ ਕੇ ਖਾਈਏ ਤੇ ਬਹੁਤ ਸਵਾਦ ਲੱਗਦੇ ਆ ਮਿੱਸੀਆਂ ਰੋਟੀਆਂ। ਅੱਗੇ ਅਸੀਂ ਜਦੋਂ ਨਾ ਪਿੰਡ ਰਹਿੰਦੇ ਹੁੰਦੇ ਸਾਂ ਤੇ ਪਿੰਡ ਅਸੀਂ ਨਾ ਮਿੱਸੀਆਂ ਰੋਟੀਆਂ ਪਕਾਉਣੀਆਂ ਤੇ ਉੱਤੇ ਇਹਨਾਂ ਦਾ ਕਿੰਨਾ ਕਿੰਨਾ ਬਟਰ ਪਾ ਕੇ ਤੇ ਰੋਟੀਆਂ ਖਾਣੀਆਂ ਤੇ ਮੈਂ ਨੀ ਮਜ਼ਾ ਹੀ ਆ ਜਾਂਦਾ ਸੀ। ਤੇ ਹੁਣ ਤੇ ਸ਼ਹਿਰੀ ਆਪਣੀ ਜ਼ਿੰਦਗੀ ਹੋ ਗਈ ਆ ਤੇ ਨਾ ਕੋਈ ਪਕਾਉਂਦਾ ਹੈ ਤੇ ਕੋਈ ਕੋਈ ਆ ਵਿਚਾਰਾ ਸਾਡੇ ਵਰਗਾ ਜਿਹੜੇ ਵਿੱਚ ਜਿਨ੍ਹਾਂ ਨੂੰ ਚਾਅ ਆਉਂਦਾ ਵੀ ਚੱਲ ਪਕਾ ਲੈਂਦੇ ਆ ਰੋਟੀਆਂ। ਆਹ ਆਪਾਂ ਨਾ ਹੁਣ ਵੇਸਣ ਇੰਨਾ ਕੁ ਸਖਤ ਰੱਖਣਾ ਵਾ, ਇਹਨੂੰ ਮੈਂ ਪਾਣੀ ਪਾ ਕੇ ਨਾ ਵੀ ਕਰ ਲਿਆ ਵਾ, ਇਸ ਤਰ੍ਹਾਂ ਘੋਲ ਲਿਆ ਵਾ। ਇੰਨਾ ਕੁ ਸਖਤ ਰੱਖਣਾ, ਪਤਲਾ ਨਹੀਂ ਇਹਨੂੰ ਆਟਾ ਕਰਨਾ। ਆਹ ਵੇਖੋ ਜੀ, ਇਹਨਾਂ ਨੇ ਛੋਟੇ ਛੋਟੇ ਮੈਂ ਪੇੜੇ ਕਰ ਲਏ ਆ। ਹੁਣ ਆਪਾਂ ਇਹਨਾਂ ਨੂੰ ਚੁੰਡ ਲੈਣਾ ਵਾ, ਐ ਕਰਕੇ ਚੁੰਡ ਕੇ ਤੇ ਫਿਰ ਵਿੱਚ ਵੇਸਣ ਪਾ ਕੇ ਇਹਨਾਂ ਨੂੰ। ਓਤਰਾਂ ਕਾਫੀ ਚਿਰ ਹੋ ਗਿਆ ਮੈਨੂੰ ਵੀ ਰੋਟੀਆਂ ਪਕਾਈਆਂ ਨੂੰ, ਕਿਉਂਕਿ ਜਦੋਂ ਪਿੰਡ ਰਹਿੰਦੇ ਹੁੰਦੇ ਹਾਂ ਨਾ, ਉਦੋਂ ਰੋਟੀਆਂ ਕਾਫੀ ਪਕਾਉਂਦੇ ਹੁੰਦੇ ਸਾਂ। ਤੇ ਹੁਣ ਜੇ ਇੱਥੇ ਸ਼ਹਿਰ ਦੇ ਵਿੱਚ ਤੰਦੂਰ ਹੀ ਪਤਾ ਨਹੀਂ ਟੁੱਟ ਟੱਟ ਗਏ ਆ। ਪਹਿਲੋਂ ਜਦੋਂ ਤੇਰੇ ਡੈਡੀ ਜੀਂਦੇ ਸੀਗੇ, ਉਦੋਂ ਤੰਦੂਰ ਹੁੰਦਾ ਸੀ, ਉਹਨਾਂ ਨੂੰ
ਪਰ ਅੱਜ ਕੱਲ੍ਹ ਪਿੰਡੀ ਦੀ ਲਾਈਕ ਨਹੀਂ ਕਰਦੇ ਤੰਦੂਰ ਦੀ
ਉਹਨਾਂ ਨੂੰ ਬੜਾ ਸ਼ੌਕ ਹੁੰਦਾ ਸੀ ਤੰਦੂਰ ਦੀ ਰੋਟੀ ਖਾਣ ਦਾ। ਤੇ ਹੁਣ ਉਹ ਵਿਚਾਰੇ ਚਲੇ ਗਏ, 14 ਸਾਲ ਹੋ ਗਏ ਉਹਨਾਂ ਨੂੰ ਗਿਆਂ ਨੂੰ।
ਮੱਖਣ ਪਾ ਕੇ ਖਾਈਦਾ ਹੁੰਦਾ ਵਾ, ਬੜੀ ਸੌਫਟ ਰੋਟੀ ਬਣੀ।
ਆਹੋ। ਐਂ ਕਰਕੇ ਵੇਸਣ ਪਾ ਕੇ ਵਿੱਚ ਤੇ ਇਹਨੂੰ ਇਸ ਤਰ੍ਹਾਂ ਤੇ ਫਿਰ ਇਹਨਾਂ ਨੂੰ ਐਂ ਚੁੰਡ ਲੈਣਾ ਵਾ।
ਓਕੇ।
ਚੁੰਡ ਕੇ ਰੋਟੀ ਬਣਾਉਣੀ। ਇਹ ਬੜੀਆਂ ਟੇਸਟੀ ਬਣਦੀਆਂ ਰੋਟੀਆਂ। ਮੱਖਣ
ਫਿਰ ਉਹ ਤੰਦੂਰੇ ਮੈਂ ਲਾ ਕੇ ਤੁਹਾਨੂੰ ਦੱਸਦੀ ਆ, ਤੰਦੂਰੇ ਮੈਂ ਘੜ ਕੇ ਰੋਟੀ ਲਾਉਂਗੀ ਨਾ, ਤੇ ਫਿਰ ਦੱਸਦੀ। ਹਾਲੇ ਮੈਂ ਨਾ ਸਾਰੇ ਪੇੜੇ ਬਣਾ ਲੈਂਦੀ ਆ।
ਤੰਦੂਰ ਬਾਲਿਆ ਹੋਇਆ ਤੇ ਹੁਣ ਜਦੋਂ ਭਖ ਜਾਏਗਾ, ਫਿਰ ਵੀ ਮਿੱਸੀਆਂ ਰੋਟੀਆਂ, ਮਿੱਸੀ ਰੋਟੀਆਂ ਬਣਨਗੀਆਂ ਇਹਦੇ ਵਿੱਚ।
ਪਾਉਂਦੇ ਪਏ ਆ। ਲੱਕੜਾਂ ਪਾ ਕੇ।
ਮਾਝੇ ਵਾਲਿਆਂ ਨੇ ਦੁਆਬੇ ਵਿੱਚ ਵੇਖੋ ਤੰਦੂਰ ਲਾਇਆ।
ਹੁਣ ਇਹ ਦੁਆਬੇ ਵਾਲੇ ਭੈਣ ਜੀ ਵੀ ਆ ਗਏ ਆ।
ਸੋਨੀਆ ਭੈਣ ਜੀ।
ਸੋਨੀਆ ਭੈਣ ਜੀ ਆ ਗਏ।
ਨਹੀਂ ਭੈਣ ਜੀ, ਦੁਆਬੇ ਵਾਲੀ ਨਹੀਂ ਭੈਣ ਜੀ, ਦਿੱਲੀ ਵਾਲੀ ਆ।
ਚਲੋ ਆਪਾਂ ਦੁਆਬੇ ਵਾਲੀ ਕਹਿਣੀ ਆ।
ਇਹ ਦੂਜੀ ਥੱਲੇ, ਉਹਨੂੰ ਨਹੀਂ ਪਤਾ।
ਵੇਖੋ ਰੋਟੀਆਂ ਲੱਥ ਲੱਥ ਕੇ ਬਾਹਰ ਨਿਕਲਣ ਡੀਆਂ। ਇਹ ਹੁਣ ਖਾ ਕੇ ਪਤਾ ਲੱਗੂਗਾ ਕਿੱਦਾਂ ਦੀਆਂ ਬਣੀਆਂ।
ਟੇਸਟੀ ਬਣੀਆਂ, ਪਤਾ ਕਿੱਦਾਂ ਲੱਗਣਾ, ਦਹੀਂ ਨਾਲ ਖਾਈਂ, ਮੱਖਣ ਪਾ ਕੇ।
ਦੇਸੀ ਘਿਓ ਪਾ ਕੇ।
ਚਲੋ ਬਸ ਇੰਨੀ ਬੜੀ।
नहीं, मैं परोठा बनाऊंगी इसका लच्छा वाला।
ਲੈ।
ਘਿਓ ਲਗਾ ਕੇ ਚੰਗੀ ਤਰ੍ਹਾਂ। ਘਿਓ ਵੀ ਪਿਘਲਾ ਨਹੀਂ ਦੀਦੀ, ਘਿਓ ਪਿਘਲਾ ਦੋ।
ਭੁੱਲੀ ਨਹੀਂ ਗੀ ਜਾਚ, ਪਹਿਲਾਂ ਇੱਕ ਵਾਰੀ ਸਿੱਖੀ ਲਾ ਲਓ, ਸਾਰੀ ਉਮਰ ਹੀ ਲੰਘ ਗਈ ਸਾਡੀਆਂ ਰੋਟੀਆਂ ਲਾਉਂਦਿਆਂ ਦੀ।
ਪ੍ਰਭ ਦੀਦੀ, ये देखो।
ਬਹੁਤ ਵਧੀਆ ਬਣਾਉਂਦੇ ਰੋਟੀ, ਮਿੱਸੀਆਂ ਰੋਟੀਆਂ, ਬਹੁਤ ਟੇਸਟੀ ਟੇਸਟੀ। ਵਿੱਚ ਵੇਸਣ ਭਰ ਕੇ, ਪਿਆਜ਼ ਮਿਰਚਾਂ ਪਾ ਕੇ।
ਇਹ ਕੁਰਸੀ ਤੇ ਜਿਹੜੇ ਬੈਠੇ ਆ, ਸੋਨੀਆ ਭੈਣ ਜੀ ਹੈਗੇ ਆ।
ਇਹ ਵੀ ਰੋਟੀ ਇਹਨਾਂ ਨੇ ਨਾਲ ਹੀ ਚਮੇੜ ਲਈ ਆ, ਫੇਰ ਚੱਕਲੇ ਦੇ।
ਜਲੰਧਰ ਦੇ।
मैं सूखा आटा नहीं लाई ना।
ਬਣਾਈਆਂ ਨੂੰ ਬੜਾ ਟਾਈਮ ਹੋ ਗਿਆ ਵਾ, 15 ਸਾਲ ਹੋ ਗਏ ਆ, ਫਿਰ ਵੀ ਥੋੜਾ ਬਹੁਤਾ।
ਵਧੀਆ ਬਣਨ।
ਹਾਂ, ਪਤਾ ਵਾ।
ਗੋਲ ਗੋਲ।
ਅੱਜ ਨਿਆਣੇ ਕਹਿੰਦੇ ਅੱਜ ਕਿਹੜੀ ਰੋਟੀ ਬਣੀ ਹੈ।
ਚਲੋ, ਜਾਚ ਤੁਹਾਨੂੰ ਸਾਰਿਆਂ ਨੂੰ ਮੈਂ ਦੱਸਤੀ ਆ ਵੀ ਰੋਟੀਆਂ ਇਸ ਤਰ੍ਹਾਂ ਪਕਾਈ ਦੀਆਂ, ਵਿੰਗੀਆਂ ਟੇਢੀਆਂ ਮਨਜ਼ੂਰ ਕਰਿਓ ਸਾਡੀਆਂ। ਤੇ ਬਹੁਤ ਟਾਈਮ ਹੋ ਗਿਆ ਰੋਟੀਆਂ ਪਕਾਈਆਂ ਨੂੰ। ਅੱਜ ਕੁੜੀ ਕਹਿੰਦੀ ਰੋਟੀ ਖਾ ਕੇ ਜਾਣੀ ਆ, ਮੱਕੀ, ਇਹ ਮਿੱਸੀ ਰੋਟੀ।
ਦੀਦੀ ਕਿੱਥੇ ਚੱਲੇ ਆ?
ਬੀਬੀ ਦੀ ਚੱਲੀ ਆਪਣੇ ਸਹੁਰੇ
ਆਹ ਤੰਦੂਰ ਦੇ ਵੇਖੋ ਲੱਗੀਆਂ ਰੋਟੀਆਂ।
ਏਦਾਂ ਬਣਾਈ ਦੀਆਂ।
ਹੁਣ ਉਹ ਤੰਦੂਰ ਤੇ ਰੋਟੀਆਂ ਲੱਗੀਆਂ ਜੀ, ਵੇਖ ਲਓ।
ਉਹ ਤੇ ਅੱਗੇ ਨਾ ਲੂੰਬੀ ਢੱਕ ਦੇਈ ਦੀ ਹੁੰਦੀ ਸੀ ਆ ਜਿਹੜੀ।
ਪੇੜੇ ਕਰ ਦੋ ਮੰਮੀ ਆਪੇ। ਥੋੜਾ ਸਖਤ ਰੱਖੀਦਾ ਆਟਾ, ਤੁਸੀਂ ਬਹੁਤ ਪਤਲਾ ਕੀਤਾ।
मैं तो सख्त आटा गूंद भी नहीं सकती, वो पका भी नहीं सकती।
ਤੋ ਮੈਂ ਸਿੰਪਲ ਪਾਉਣੇ ਪ੍ਰਭ ਆਂਹਦੀ ਮੈਂ ਸਿੰਪਲ ਵੀ ਸਿੱਖਣੀ ਆ। ਆ ਮੈਂ ਪ੍ਰਭ ਵਾਸਤੇ ਦੋ ਸਿੰਪਲ ਬਣਾਈਆਂ।
ਸਿੰਪਲ ਰੋਟੀਆਂ ਬਣਾਉਣੀਆਂ।
ਇਹ 'ਚ ਮੱਖਣ ਪਾ ਕੇ ਖਾਓ, ਬੜੀ ਸਵਾਦ ਲੱਗਦੀ ਹੈ।
ਆ ਵਿੱਚ ਲਾਈਆਂ ਵਾ।
ਆ ਵੇਖੋ ਜੀ, ਰੋਟੀਆਂ ਲੱਗੀਆਂ ਵਿੱਚ ਤੰਦੂਰ ਦੇ। ਇਹ ਦੁਆਬੇ ਦਾ ਵਿੱਚ ਤੰਦੂਰੀ ਰੋਟੀਆਂ ਖਾਣ ਡੇ।
ਦੁਆਬਾ।
ਸਿੰਪਲ ਰੋਟੀਆਂ।
ਮਤਲਬ ਮਾਝੇ ਵਾਲੇ ਦੁਆਬੇ ਵਿੱਚ ਹੀ ਰੋਟੀਆਂ ਬਣਾਉਣ ਡੇ।
ਇਹ ਜੇ ਫੁੱਲ ਜਾਵੇ ਨਾ ਰੋਟੀ, ਵਿੱਚ ਮੱਖਣ ਪਾ ਕੇ ਖਾਓ।
ਹਾਂ, ਦੁਆਬੇ ਵਾਲੀ ਭੈਣ ਜੀ ਵੀ ਬਣਾ ਰਹੀ ਹੈ, ਸੋਨੀਆ ਭੈਣ ਜੀ।
ਪਹਿਲਾਂ ਮੇਰਾ ਤੰਦੂਰ ਇੱਥੇ ਲੱਗਾ ਹੁੰਦਾ ਸੀਗਾ ਤੇ ਮੈਂ ਨਾ ਵਿੱਚ ਜਦ ਰੋਟੀਆਂ ਪਕਾਉਣੀਆਂ ਤੇ ਮੈਂ ਰਿੜਕਦੇ ਦੁੱਧ, ਸਾਡੀਆਂ ਮੱਝਾਂ ਸੀਗੀਆਂ, ਇਹਨਾਂ ਦੇ ਵਿੱਚ ਮੈਂ ਬਟਰ ਪਾ ਕੇ ਫੁੱਲੀਆਂ ਰੋਟੀਆਂ ਦੇ ਵਿੱਚ ਤੇ ਦੇਣਾ ਸਾਰਿਆਂ ਨੂੰ। ਮੈਂ ਨਹੀਂ, ਮੈਂ
ਆਂਟੀ, ਉਹ ਸਾਰਾ ਦੇਸੀ ਹੁੰਦਾ ਸੀ।
ਹਾਂਜੀ, ਹਾਂਜੀ, ਬਸ।
ਇਹ ਸੋਨੀਆ ਭੈਣ ਜੀ ਲੱਛੇ ਵਾਲੀ ਰੋਟੀਆਂ ਬਣਾਉਣ ਡਈ।
ਵਿੱਚ ਮੱਖਣ ਪਾ ਕੇ ਬੜੀ ਸਵਾਦ ਲੱਗਦੀ ਹੁੰਦੀ, ਸਬਜ਼ੀ ਨਾਲ ਖਾਓ। ਹਾਂ, ਏਦਾਂ ਜਲਦੀ ਲੱਗ ਜਾਣੀਆਂ, ਪਾਣੀ ਲਾ ਕੇ ਨਾਲ ਲਾਈ ਜਾਓ। ਥੋੜਾ ਪਾਣੀ ਲਾ ਲਓ ਹੱਥਾਂ ਨੂੰ।
ਬਿਲਕੁਲ ਪਰਫੈਕਟ ਰੋਟੀ।
ਇਹ ਪਰਫੈਕਟ ਬਣੀ ਆ, ਇਹਨੂੰ 100 ਦੇ 100 ਮਿਲੇਗਾ।
100 ਆ ਉੱਪਰ ਵਾਲੀ।
ਬਹੁਤ ਸੋਹਣੀ ਬਣਾਈ ਹੈ ਆਂਟੀ, ਬਹੁਤ ਸੋਹਣੀ ਰੋਟੀ ਬਣਾਈ ਹੈ।
ਫਾਸਟ ਬਣਾਈ ਆ ਨਾ, ਫਾਸਟ।
ਮੈਂ ਲਾ ਦਾਂ?
ਆ ਲਾ ਲਓ।
ਲਾ ਦਿਓ ਆਂਟੀ ਤੁਸੀਂ।
ਇਹ ਗਰਮ ਹੋਣਾ ਉਹਨੂੰ।
ਹੁਣ ਲੱਛੇ ਰੋਟੀਆਂ ਜਾਂਦੀ ਇਹਦੇ ਵਿੱਚ।
ਹੁਣ ਲੱਛੇਦਾਰ ਰੋਟੀਆਂ ਸੋਨੀਆ ਦੀਦੀ ਨੇ ਬਣਾਈ।
ਆਹ ਵੇਖੋ, ਲੱਛੇ ਰੋਟੀ ਹੈ।
ਆਂਟੀ, ਇਹ ਜਬ ਚੁੱਲ੍ਹੇ ਕੀ ਜਿਹੜੀ ਰੋਟੀ ਹੁੰਦੀ ਹੈ, ਉਹ ਭਾਰੀ ਕਿਉਂ ਹੁੰਦੀ ਹੈ?
ਕਿਹੜੀ ਚੁੱਲ੍ਹੇ ਦੀ?
ਆਪਣਾ ਚੁੱਲ੍ਹੇ ਵਿੱਚ।
ਆਪ ਚੁੱਲ੍ਹੇ ਵਿੱਚ ਜਿਹੜੀ ਰੋਟੀਆਂ ਪਾ ਰਹੇ ਹਾਂ ਅਸੀਂ, ਉਹ ਨਾਰਮਲ ਰੋਟੀ ਦੇ ਅਕੋਰਡਿੰਗ ਥੋੜੀ ਭਾਰੀ ਬਣਦੀ ਹੈ।
ਅੱਛਾ। ਹਾਂਜੀ, ਉਹ ਫਿਰ ਆਟਾ ਥੋੜਾ ਜ਼ਿਆਦਾ ਲੈਣਾ ਪੈਂਦਾ ਨਾ।
ਆਹ ਕਿੱਦਾਂ ਸਮੋਸਾ ਬਣਾ ਕੇ।
ਵੱਖਰੇ ਵੱਖਰੀ।
ਖੁੱਲੀ ਨੀ ਪਈ ਮੰਮੀ। ਹਾਂ।
ਚੁੰਨੀ ਪਰੇ ਕਰ ਲੈਣਾ।
ਦੀਦੀ, ਚੁੰਨੀ ਪਰੇ ਕਰੋ ਮੰਮੀ ਕੀ।
ਨਹੀਂ, ਵਧੀਆ ਲੱਗੀਆਂ ਰੋਟੀ।
ਇਹ ਗਰਮੀ ਸਵਾਦ ਲੱਗਦੀ ਹੈ ਤੰਦੂਰੀ ਰੋਟੀ।
ਅਗਲੇ ਲੱਗ ਪਾ।
ਆਰਾਮ ਨਾਲ।
ਬਰਫ਼ ਲਾ ਲਿਓ। ਕੱਲ ਮੇਰੀ ਵੀ ਲੱਗੀ, ਬਰਫ਼ ਲਾ ਲਈ, ਠੀਕ ਹੋ ਗਈ।
ਚਲੋ, ਹੁਣ ਇੱਕ ਟਾਈਮ ਦੀ ਰੋਟੀ ਤੰਦੂਰ ਦੀ।
ਹੁਣ ਜਾ ਚੋਪੜ ਇਹਨਾਂ ਨੂੰ, ਚੋਪੜ ਕੇ ਨਾ ਰੱਖ ਦੇ। ਜਿਹੜੇ ਬਹੁਤੀ ਸੜੀ ਉਹ ਰਹਿਣ ਦੇ। ਫਿਰ ਪਹਿਲਾਂ ਸੇਕ ਬੜਾ ਸੀ ਨਾ, ਤਾਂ ਉਹ ਥੱਲੇ ਸੜ ਗਈਆਂ ਸੀ, ਉਹ ਰਹਿਣ ਦੇ।
ਮੱਖਣ ਨਾਲ ਦੂਜੇ ਨਾਲ?
ਇਕੱਠੀਆਂ ਬਣਾ ਲਓ ਨਾ ਜੇ।
ਹੈਂ?
ਇਹਨਾਂ ਦੀ ਬਣਾ ਲਓ ਨਾਲ।
ਦੂਜੇ ਨਾਲ ਦੇ।
ਮੱਖਣ ਦੇ ਨਾਲ ਚੋਪੜ, ਮੱਖਣ ਨਾਲ।
ਇਹਨਾਂ ਦੇ ਵੀ ਨਾਲ ਬਣਾ ਲਓ ਇੱਥੇ ਵਿੱਚ।
ਆਹ ਵੀ ਇਹਨਾਂ ਦੀ ਵੰਡ ਦੇਈ ਆ ਨਾਲ। ਆ ਹੁਣ ਮੈਂ ਸੋਨੀਆ ਤੇ ਲੱਗੀ ਰੋਟੀਆਂ ਲਾਉਣ। ਇਹ ਸਾਡੀ ਬੇਟੀ ਹੈ ਵੀ, ਸਾਡੇ ਇੱਥੇ ਰਹਿੰਦੇ ਆ ਤੇ ਕਹਿੰਦੇ ਆਂਟੀ ਵੇਲਣਾ ਵੀ ਲਾ ਦਿਓ।
ਭੈਣ ਜੀ ਇਹ ਸੋਨੀਆ ਭੈਣ ਜੀ।
ਹੁਣ ਮੈਂ ਇਹਨਾਂ ਦੀਆਂ ਲੱਗੀ ਲਾਉਣ ਜੀ। ਸਾਡੀ ਵੇਸਣ ਵਾਲੀਆਂ ਆਪਾਂ ਰੋਟੀਆਂ ਬਣਾ ਲਈਆਂ ਵਾ, ਹੁਣ ਆਪਾਂ ਲੱਗੇ ਆ ਖਾਣ। ਮੈਂ ਕੱਲ ਬਣਾਇਆ ਸੀਗਾ ਬਟਰ ਆ, ਦਹੀਂ ਆ।
ਇਹ ਘਰ ਦਾ ਮੱਖਣ।
ਘਰ ਦਾ ਮੱਖਣ ਮੈਂ ਬਣਾਇਆ ਸੀ ਘਰ ਦਾ ਆ।
ਸਾਰਾ ਕੁਝ ਘਰ ਦਾ, ਲੱਸੀ।
ਲੱਸੀ ਵੀ ਬਣਾਈ ਸੀ ਮੈਂ ਨਾਲ, ਕਿਉਂਕਿ ਵੇਸਣ ਵਾਲੀਆਂ ਰੋਟੀਆਂ ਦੇ ਨਾਲ ਮਿੱਸੀਆਂ ਨਾ ਲੱਸੀ, ਦਹੀਂ ਤੇ ਬਟਰ, ਇਹ ਤਿੰਨਾਂ ਦਾ ਮੇਲ ਬਹੁਤ ਵਧੀਆ ਹੁੰਦਾ ਵਾ। ਤੇ ਹੁਣ ਆਪਾਂ ਲੱਗੇ ਆ ਖਾਣ ਤੇ ਮੈਂ ਕਿਹਾ ਹੁਣ ਆਪਾਂ ਨਾ ਦੱਸੀਏ ਵੀ ਕਿੰਨੀਆਂ ਸਵਾਦ ਬਣੀਆਂ ਰੋਟੀਆਂ, ਮਿੱਸੀਆਂ ਰੋਟੀਆਂ। ਪਕਾਈਆਂ ਤਾਂ ਮੈਂ ਬੜੇ ਚਿਰ ਬਾਅਦ ਵਾ, ਪਰ ਫਿਰ ਵੀ ਵਧੀਆ ਬਣ ਗਈਆਂ ਵਾ।
ਬਹੁਤ ਟੇਸਟੀ ਮੰਮੀ ਰੋਟੀਆਂ।
ਸਵਾਦ ਬਣੀਆਂ ਵਾ।
ਹਾਂ, ਬਹੁਤ ਸਵਾਦ। ਦਹੀਂ ਨਾਲ ਲੱਸੀ ਬੜੀ ਸਵਾਦ ਲੱਗਦੀ, ਨਾਲ ਮੱਖਣ।
ਮੈਂ ਤਾਂ ਆਪ ਬਣਾਈਆਂ। ਮੈਂ ਕਿਹਾ ਵੀ ਤਾਂ ਮੇਰਾ ਰਾਤ ਦਿਲ ਨਹੀਂ ਸੀ ਕਰਦਾ ਬਣਾਉਣ ਨੂੰ। ਮੈਂ ਕਿਹਾ ਧੁੱਪ ਬਹੁਤ ਜ਼ਿਆਦੀ ਆ ਬਾਹਰ।
ਉਹ ਮੈਂ ਹੀ ਕਿਹਾ ਤੈਨੂੰ।
ਫਿਰ ਮੈਂ ਕਿਹਾ ਨਾ ਅੱਜ ਚਲੇ ਜਾਣਾ ਵਾ, ਫਿਰ ਮੇਰਾ ਮਨ ਵਿਸ ਵਿਸ ਕਰੂਗਾ ਵੀ ਮੈਂ ਰੋਟੀ ਨਹੀਂ ਬਣਾ ਕੇ ਦਿੱਤੀ। ਮੈਂ ਮਨ ਨੂੰ ਕਿਹਾ, ਮੈਂ ਕਿਹਾ ਮਨਾ ਚੱਲ ਉੱਠ ਤਾਂ ਬਣਾ ਲਾ ਰੋਟੀਆਂ, ਕੁਛ ਨਹੀਂ ਧੁੱਪ ਦਾ ਹੁੰਦਾ। ਤੇ ਹੁਣ ਆਪਾਂ ਨਾ
ਤੁਸੀਂ ਬਣਾ ਕੇ ਦੇਖਿਓ, ਬਹੁਤ ਸਵਾਦ ਬਣਨਗੀਆਂ, ਖਾ ਕੇ ਵੇਖਿਓ।
ਹੁਣ ਆਪਾਂ ਵੀਡੀਓ ਲੱਗੇ ਆ ਬੰਦ ਕਰਨ ਤੇ ਰੋਟੀ ਲੱਗੇ ਖਾਣ। ਤੇ ਜੇ ਮੇਰੀ ਵੀਡੀਓ ਤੁਹਾਨੂੰ ਚੰਗੀ ਲੱਗੇ ਤੇ ਵੱਧ ਤੋਂ ਵੱਧ ਕਮੈਂਟ, ਲਾਈਕ ਕਰਿਆ ਕਰੋ, ਸ਼ੇਅਰ ਕਰਿਆ ਕਰੋ ਤੇ ਸਬਸਕ੍ਰਾਈਬ ਕਰਿਆ ਕਰੋ।
ਲਾਈਕ ਕਰੋ।
ਤੇ ਮੇਰੇ ਵੱਲੋਂ ਸਾਰਿਆਂ ਨੂੰ ਸਤਿ ਸ੍ਰੀ ਅਕਾਲ।